ਸਤਿ ਸ਼੍ਰੀ ਅਕਾਲ। Waheguru ਜੀ ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ। ਪਿਆਰੀ ਸੰਗਤ ਜੀਓ, ਅੱਜ ਅਸੀਂ ਇੱਕ ਅਜਿਹੀ ਸਾਖੀ ਸੁਣਨ ਜਾ ਰਹੇ ਹਾਂ ਜਿਹੜੀ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰੂ ਦਾ ਸਿੱਖ ਕਿਵੇਂ ਸੱਚੀ ਨਿਮਰਤਾ ਅਤੇ ਭਗਤੀ ਨਾਲ ਗੁਰੂ ਦੀ ਪਰਖ ਪਾਰ ਕਰਦਾ ਹੈ। Guru Hargobind Sahib Ji ਨੇ ਆਪਣੇ ਸਿੱਖਾਂ ਦੀ ਸੇਵਾ ਅਤੇ ਸ਼ਰਧਾ ਦੀ ਪਰਖ ਲਈ ਇੱਕ ਵੱਡੀ ਕਸੌਟੀ ਰੱਖੀ ਅਤੇ Bhai Jetha Ji ਨੇ ਆਪਣੇ ਜੀਵਨ ਨਾਲ ਸਾਬਿਤ ਕੀਤਾ ਕਿ ਗੁਰਮਤਿ ਵਿੱਚ ਭਗਤੀ ਦਾ ਅਸਲੀ ਮਤਲਬ ਕੀ ਹੈ। ਸੰਗਤ ਜੀ, Guru Hargobind Sahib Ji ਛੇਵੇਂ ਪਾਤਸ਼ਾਹ ਸਨ। ਉਹਨਾਂ ਨੇ ਗੁਰਮਤਿ ਵਿੱਚ ਦੋਨੋਂ ਪੱਖਾਂ, ਮੀਰੀ ਅਤੇ ਪੀਰੀ ਨੂੰ ਜੋੜ ਕੇ ਸਿੱਖਾਂ ਨੂੰ ਸਿਖਾਇਆ ਕਿ ਨਾਮ ਜਪਣਾ ਵੀ ਜ਼ਰੂਰੀ ਹੈ ਅਤੇ ਨਾਲ ਹੀ ਧਰਮ ਦੀ ਰੱਖਿਆ ਲਈ ਤਿਆਰ ਰਹਿਣਾ ਵੀ ਜ਼ਰੂਰੀ ਹੈ। ਗੁਰੂ ਜੀ ਦੀ ਦਰਗਾਹ ਵਿੱਚ ਹਰ ਵੇਲੇ ਸੇਵਕ, ਸੰਗਤ ਅਤੇ ਸਿੱਖ ਆਉਂਦੇ ਜਾਂਦੇ ਸਨ। ਉਹਨਾਂ ਵਿੱਚੋਂ ਇੱਕ ਸੀ Bhai Jetha Ji, ਇੱਕ ਅਜਿਹਾ ਸੇਵਕ ਜੋ ਹਰ ਵੇਲੇ ਨਿਮਰਤਾ ਨਾਲ ਗੁਰੂ ਜੀ ਦੇ ਚਰਨਾਂ ਵਿੱਚ ਸੇਵਾ ਕਰਦਾ ਸੀ। Bhai Jetha Ji ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਉਹ ਕਦੇ ਵੀ ਆਪਣੀ ਸੇਵਾ ਦਾ ਮਾਣ ਨਹੀਂ ਕਰਦੇ ਸਨ। ਚੁੱਪਚਾਪ ਗੁਰਬਾਣੀ ਪੜ੍ਹਨਾ, ਲੰਗਰ ਵਿੱਚ ਸੇਵਾ ਕਰਨੀ, ਸੰਗਤ ਦੀ ਚਰਨ ਧੋਣੀ ਅਤੇ ਗੁਰੂ ਦੀ ਹਰ ਆਗਿਆ ਨੂੰ ਆਪਣੀ ਜ਼ਿੰਦਗੀ ਸਮਝਣਾ, ਇਹ ਉਹਨਾਂ ਦੀ ਰੋਜ਼ਾਨਾ ਜੀਵਨ ਸੀ। ਇੱਕ ਦਿਨ Guru Hargobind Sahib Ji ਨੇ ਸੋਚਿਆ ਕਿ ਆਓ ਵੇਖੀਏ ਸਿੱਖਾਂ ਵਿੱਚੋਂ ਕੌਣ ਸੱਚੀ ਭਗਤੀ ਅਤੇ ਨਿਮਰਤਾ ਨਾਲ ਜੁੜਿਆ ਹੈ। ਗੁਰੂ ਜੀ ਨੇ ਸੰਗਤ ਨੂੰ ਬੁਲਾਇਆ ਅਤੇ ਫਰਮਾਇਆ, ਪਿਆਰੇ ਸਿੱਖੋ, ਭਗਤੀ ਸਿਰਫ ਨਾਮ ਜਪਣਾ ਨਹੀਂ, ਸੇਵਾ ਅਤੇ ਸਮਰਪਣ ਵੀ ਹੈ। ਜਿਸ ਨੂੰ ਲੱਗਦਾ ਹੈ ਕਿ ਉਹ ਗੁਰੂ ਨਾਲ ਸੱਚਾ ਪਿਆਰ ਕਰਦਾ ਹੈ, ਉਹ ਮੇਰੀ ਇਹ ਆਗਿਆ ਪੂਰੀ ਕਰੇ। ਗੁਰੂ ਜੀ ਨੇ ਇੱਕ ਬਹੁਤ ਔਖਾ ਹੁਕਮ ਦਿੱਤਾ। ਉਹਨਾਂ ਨੇ ਕਿਹਾ, ਮੇਰੇ ਕੋਲ ਇੱਕ ਬੋਝ ਹੈ, ਜਿਸ ਨੂੰ ਕੋਈ ਮੇਰੇ ਨਾਲ ਬਿਨਾਂ ਸਵਾਲ ਕੀਤਾ ਲੈ ਜਾਵੇ। ਸੰਗਤ ਵਿੱਚ ਚੁੱਪੀ ਛਾ ਗਈ। ਕਈ ਸਿੱਖ ਸੋਚਣ ਲੱਗੇ ਕਿ ਪਤਾ ਨਹੀਂ ਬੋਝ ਕਿੰਨਾ ਵੱਡਾ ਹੋਵੇਗਾ, ਕਿੰਨਾ ਭਾਰੀ ਹੋਵੇਗਾ, ਕਿਹੜੀ ਔਖਾਈ ਆਵੇਗੀ। ਬਹੁਤਾਂ ਨੇ ਤਾਂ ਮਨ ਵਿੱਚ ਸੋਚਿਆ ਕਿ ਅਸੀਂ ਨਹੀਂ ਕਰ ਸਕਦੇ। ਪਰ Bhai Jetha Ji ਅੱਗੇ ਵਧੇ। ਉਹਨਾਂ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਤੁਹਾਡਾ ਹੁਕਮ ਸਾਡੇ ਲਈ ਸੀਸ ਮੱਥੇ, ਜੋ ਵੀ ਆਗਿਆ ਹੈ ਉਹੀ ਸਾਡਾ ਧਰਮ ਹੈ। ਗੁਰੂ ਜੀ ਨੇ ਉਹਨਾਂ ਨੂੰ ਇੱਕ ਬੋਰੀ ਦਿੱਤੀ। ਬੋਰੀ ਬਾਹਰੋਂ ਭਾਰੀ ਲੱਗ ਰਹੀ ਸੀ, ਪਰ ਜੇਠਾ ਜੀ ਨੇ ਬਿਨਾਂ ਪੁੱਛੇ ਆਪਣੇ ਮੱਥੇ ਤੇ ਰੱਖ ਲਈ।
ਸੰਗਤ ਹੈਰਾਨ ਰਹਿ ਗਈ। ਕਿਸੇ ਨੇ ਨਹੀਂ ਪੁੱਛਿਆ ਕਿ ਬੋਰੀ ਵਿੱਚ ਕੀ ਹੈ, ਪਰ Bhai Jetha Ji ਨੇ ਵੀ ਕੋਈ ਸਵਾਲ ਨਹੀਂ ਕੀਤਾ। ਉਹ ਲੰਮਾ ਰਸਤਾ ਤੈਅ ਕਰਦੇ ਗਏ। ਧੁੱਪ ਸੀ, ਪਸੀਨਾ ਆ ਰਿਹਾ ਸੀ, ਪਰ ਉਹ ਚੁੱਪਚਾਪ ਗੁਰੂ ਦੀ ਆਗਿਆ ਪੂਰੀ ਕਰਦੇ ਰਹੇ। ਜਦੋਂ ਉਹ ਮੰਜ਼ਿਲ ਤੇ ਪਹੁੰਚੇ ਤਾਂ ਗੁਰੂ ਜੀ ਨੇ ਫਰਮਾਇਆ, "ਬੋਰੀ ਖੋਲ੍ਹੋ।" ਜਦੋਂ ਬੋਰੀ ਖੋਲ੍ਹੀ ਗਈ ਤਾਂ ਸੰਗਤ ਹੈਰਾਨ ਰਹਿ ਗਈ। ਅੰਦਰ ਰੇਤ ਸੀ। ਸਿੱਖ ਸੋਚਣ ਲੱਗੇ ਕਿ ਇਹ ਤਾਂ ਸਿਰਫ ਰੇਤ ਹੈ, ਫਿਰ ਗੁਰੂ ਜੀ ਨੇ ਇਹ ਪਰਖ ਕਿਉਂ ਰੱਖੀ? ਗੁਰੂ ਹਰਗੋਬਿੰਦ ਸਾਹਿਬ ਜੀ ਮੁਸਕਰਾਏ ਅਤੇ ਕਿਹਾ, "ਇਹ ਰੇਤ ਨਹੀਂ ਸੀ, ਇਹ ਤਾਂ ਇੱਕ ਪਰਖ ਸੀ।" ਕਈਆਂ ਨੇ ਸੋਚਿਆ ਕਿ ਬੋਰੀ ਭਾਰੀ ਹੋਵੇਗੀ, ਕਿਸੇ ਨੇ ਮਨ ਵਿੱਚ ਸਵਾਲ ਕੀਤੇ। ਪਰ ਮੇਰਾ ਸਿੱਖ ਭਾਈ ਜੇਠਾ ਬਿਨਾਂ ਸਵਾਲ ਕੀਤੇ, ਬਿਨਾਂ ਕਿਸੇ ਗਿਣਤੀ ਕੀਤੇ ਗੁਰੂ ਦੀ ਆਗਿਆ ਨੂੰ ਪੂਰਾ ਕਰ ਗਿਆ। ਇਹੀ ਹੈ ਸੱਚੀ ਭਗਤੀ। ਗੁਰੂ ਸਾਹਿਬ ਜੀ ਨੇ ਸੰਗਤ ਵੱਲ ਦੇਖਦੇ ਹੋਏ ਫਰਮਾਇਆ, "ਪਿਆਰਿਓ, ਜੋ ਗੁਰੂ ਦੀ ਆਗਿਆ ਨੂੰ ਆਪਣੇ ਮੱਥੇ ਲਾਉਂਦਾ ਹੈ, ਉਸ ਦਾ ਹਰ ਕਦਮ ਸਫਲ ਹੋ ਜਾਂਦਾ ਹੈ। ਸੇਵਾ ਵਿੱਚ ਨਾ ਕੋਈ ਸਵਾਰਥ ਹੁੰਦਾ ਹੈ, ਨਾ ਹੀ ਕੋਈ ਗਿਣਤੀ। ਭਗਤੀ ਦਾ ਅਸਲੀ ਮਤਲਬ ਹੈ ਨਿਮਰਤਾ, ਸੇਵਾ ਅਤੇ ਗੁਰੂ ਦੇ ਹੁਕਮ ਵਿੱਚ ਰਹਿਣਾ।" ਸੰਗਤ ਨੇ Bhai Jetha Ji ਦੀ ਵਡਿਆਈ ਕੀਤੀ। ਗੁਰੂ ਜੀ ਨੇ ਉਹਨਾਂ ਨੂੰ ਅਸੀਸ ਦਿੱਤੀ, "ਤੂੰ ਗੁਰੂ ਦਾ ਅਸਲੀ ਸਿੱਖ ਹੈ ਜੋ ਮੇਰੇ ਹੁਕਮ ਵਿੱਚ ਰਹਿੰਦਾ ਹੈ।" ਪਿਆਰੀ ਸੰਗਤ ਜੀਓ, ਇਸ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਗੁਰੂ ਦੇ ਰਾਹ ਵਿੱਚ ਸਵਾਲ ਨਹੀਂ, ਸਿਰਫ ਭਰੋਸਾ ਅਤੇ ਸ਼ਰਧਾ ਹੋਣੀ ਚਾਹੀਦੀ ਹੈ। ਜਿਵੇਂ Bhai Jetha Ji ਨੇ ਸਾਬਤ ਕੀਤਾ ਕਿ ਅਸਲੀ ਭਗਤੀ ਨਿਮਰਤਾ ਅਤੇ ਸਮਰਪਣ ਨਾਲ ਹੈ। ਗੁਰਬਾਣੀ ਕਹਿੰਦੀ ਹੈ, "ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪ੍ਰਾਪਤ ਸੁਆਮੀ।" ਜੋ ਬਿਨਾਂ ਸਵਾਰਥ ਦੇ ਸੇਵਾ ਕਰਦਾ ਹੈ, ਉਸ ਨੂੰ ਪ੍ਰਭੂ ਮਿਲਦਾ ਹੈ। ਪਿਆਰਿਓ, ਜੇ ਇਹ ਸਾਖੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਆਪਣੇ ਭਰਾ ਭੈਣਾਂ ਨਾਲ ਜ਼ਰੂਰ ਸਾਂਝੀ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।